ਜਿਹੜਾ ਮਕਸਦ ਇਹਦਾ ਸਾਰੀਆਂ ਮੀਟਿੰਗ ਦਾ ਉਹ ਜਿਹੜੀ ਪਾਰਲੀਮੈਂਟ ਦੀ ਰੀਸੈਂਟ ਚੋਣਾਂ ਹੋਈਆਂ ਉਹਦੇ ਵਿੱਚ ਜਿਹੜੀ ਪਾਰਲੀਮੈਂਟ ਦੀ ਪਰਫਾਰਮੈਂਸ ਹੈ ਸਾਡੀ ਪਾਰਟੀ ਦੀ ਉਹਦੀ ਬੜੀ ਤਹ ਤੱਕ ਅਸੀਂ ਸਮੀਖਿਆ ਵੀ ਕੀਤੀ ਹੈ ਸਾਰੇ ਜ਼ਿਲ੍ਹਾ ਜਥੇਦਾਰ ਸਰਪੰਨ ਦੀ رائے ਵੀ ਲਈ ਜਾ ਹਲਕਾ ਇੰਚਾਰਜ ਸਰਪੰਨ ਨੇ ਵੀ ਆਪਣੀ رائے ਦਿੱਤੀ ਹੈ ਕੱਲ ਨੂੰ ਵਰਕਿੰਗ ਕਮੇਟੀ ਦੇ ਮੈਂਬਰ ਸਰਪੰਨ ਵੀ ਆਪਣਾ ਜਿਹੜਾ ਉਹਦੇ ਤੇ ਚਾਨਣਾ ਪਾਉਣਗੇ ਔਰ ਜਿੱਥੇ ਖੁੱਲ ਕੇ ਅਸੀਂ ਵਿਸਤਾਰ ਦੇ ਨਾਲ ਸਮੀਖਿਆ ਕੀਤੀ ਹੈ ਕਿ ਕਿੱਥੇ ਘਾਟ ਰਹੀ ਉਹਨੂੰ ਕਿਵੇਂ ਪੂਰਾ ਕੀਤਾ ਜਾ ਸਕਦਾ ਉਥੇ ਜਿਹੜੀ ਪੰਜਾਬ ਦੀ ਮੌਜੂਦਾ ਰਾਜਨੀਤਿਕ ਸਥਿਤੀ ਔਰ ਦੇਸ਼ ਦੇ ਵਿੱਚ ਜਿਹੜੀਆਂ ਅਹਿਮ ਘਟਨਾਵਾਂ ਉਹਦੇ ਬਾਰੇ ਦੇ ਵਿੱਚ ਵੀ ਅਸੀਂ ਵਿਸਤਾਰ ਦੇ ਵਿੱਚ ਜਿਹੜਾ ਉਹ ਸਾਰਾ ਕੁਛ ਦੇਖਾ ਚੁਕਾ ਉਹ ਕੀਤਾ ਇੱਕ ਤਾਂ ਮੈਂ ਸਾਰੇ ਜ਼ਿਲ੍ਹਾ ਜਥੇਦਾਰ ਸਰਬੰਦ ਦਾ ਵੀ ਹੋਰ ਕਮੇਟੀ ਦੇ ਪੈਬਰ ਸਰਬੰਦ ਦਾ ਵੀ ਸਾਰੇ ਹਲਕਿਆਂ ਚਾਰ ਸੇ ਬੰਦਾ ਵੀ ਤੇ ਦਿਲ ਤੋਂ ਧੰਨਵਾਦ ਕਰਦਾ ਕਿ ਹਾਜ਼ਰੀ ਪੱਖ ਤੋਂ ਸਾਰੇ ਜਿਹੜੇ ਤਕਰੀਬਨ ਹਮੇਸ਼ਾ 100% ਤਾਂ ਹੁੰਦਾ ਨਹੀਂ ਕਿਉਂਕਿ ਕੋਈ ਕਿਸੇ ਨੂੰ ਜਿਵੇਂ ਕਰਕੇ ਪਿੰਨਾ ਇਲੈਕਸ਼ਨਾਂ ਦੇ ਵਿੱਚ ਲੰਮਾ ਸਮਾਂ ਸਾਰੇ ਬਿਜੀ ਸੀ ਪਰ ਆਲਮੋਸਟ ਸਾਰੀਆਂ ਜਿਹੜੀਆਂ ਬਾਡੀਜ਼ ਆ ਉਹਨਾਂ ਦੇ ਵਿੱਚ ਹਾਜ਼ਰੀ ਜਿਹੜੀ ਆ ਬਹੁਤ ਅੱਛੀ ਰਹੀ ਆ ਕੁਝ ਤੇ ਜੈਨੂਨ ਕਾਰਨਾ ਕਰਕੇ ਦੱਸ ਕੇ ਵੀ ਕੁਝ ਸੱਜਣ ਬਾਹਰ ਗਏ ਪਰ ਆਲਮੋਸਟ ਸਾਰੀ ਜਿਹੜੀ ਜੱਥੇਬੰਦੀ ਆ ਉਹ ਮੁਕੰਮਲ ਤੌਰ ਤੇ ਉੱਤੇ ਮੀਟਿੰਗਾਂ ਦੇ ਵਿੱਚ ਗਿਣਤੀ ਦੇ ਕੁਝ ਬੰਦਿਆਂ ਨੂੰ ਛੱਡ ਕੇ ਉਹ ਸਾਰੇ ਹਾਜ਼ਰ ਨੇ ਔਰ ਦੂਜੀ ਗੱਲ ਹੈ ਕਿ ਸਾਰਿਆਂ ਨੇ ਬੜੀ ਖੁੱਲ ਕੇ ਜਿਹੜੀ ਅੱਜ ਵੀ ਇੱਕ ਮਤਾ ਪਾਸ ਕੀਤਾ ਗਿਆ ਸਵੇਰੇ ਜ਼ਿਲ੍ਹਾ ਜੱਥੇਦਾਰ ਸਰਪੰਦ ਵੀ ਮੀਟਿੰਗ ਦੇ ਵਿੱਚ ਵੀ ਔਰ ਹੁਣ ਵੀ ਜਿਹੜਾ ਇੱਕ ਮੀਟਿੰਗ ਹੋਈ ਆ ਸਾਰੇ ਹਲਕਾ ਚਾਰਚ ਸਰਪੰਦ ਦੀ ਉਹਦੇ ਵਿੱਚ ਇੱਕ ਮਤਾ ਪਾਸ ਕਰਕੇ ਜਿਹੜਾ ਸਟੈਂਡ ਸ਼੍ਰੋਮਣੀ ਅਕਾਲੀ ਦਲ ਨੇ ਇਲੈਕਸ਼ਨ ਤੋਂ ਪਹਿਲਾਂ ਲਿਆ ਸੀ ਪੰਥ ਵਾਸਤੇ ਸਿੱਖ ਈਸ਼ੂ ਦੇ ਵਾਸਤੇ ਪੰਜਾਬ ਵਾਸਤੇ ਪੰਜਾਬੀਤ ਵਾਸਤੇ ਔਰ ਵਕਰੇ ਤੌਰ ਦੇ ਉੱਤੇ ਚੋਣ ਲੜਨ ਵਾਸਤੇ ਸਾਰਿਆਂ ਨੇ ਜਿਹੜੀ ਹੈ ਅੱਜ ਵੀ ਜਿਹੜੀ ਹੈ ਰਿਜ਼ਲਟ ਭਾਵੇਂ ਕੁਝ ਵੀ ਹੋਇਆ ਪਰ ਸਾਰਿਆਂ ਨੇ ਇੱਕ ਜੁਬਾਨ ਦੇ ਵਿੱਚ ਉਹਦੀ ਤਾਰੀਫ ਕੀਤੀ ਹੈ ਕਿ ਜਦੋਂ ਏਡੀ ਵੱਡੀ ਪਾਲਿਸੀ ਸ਼ਿਫਟ ਸ਼੍ਰੋਮਣੀ ਅਕਾਲੀ ਦਲ ਨੇ ਆਲ ਆਫ ਸਡਨ ਪੰਥਕ ਮੱਧਿਆ ਨੂੰ ਲੈ ਕੇ ਪੰਜਾਬ ਦੇ ਮੱਧਿਆ ਨੂੰ ਲੈ ਕੇ ਜਿਹੜੀ ਇਹ ਕੀਤੀ ਹੈ ਤਾਂ ਉਹਦੇ ਵਿੱਚ ਪ੍ਰਧਾਨ ਸਾਹਿਬ ਤੋਂ ਲੈ ਕੇ ਹਰ ਛੇਤਾ ਤੱਕ ਵਰਕਰ ਦਾ ਉਸ ਇਸ਼ੂ ਦੇ ਉੱਤੇ ਕਾਇਮ ਰਹਿਣਾ ਇਹ ਮੈਂ ਸਮਝਦਾ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਬੜੀ ਵੱਡੀ ਪ੍ਰਾਪਤੀ ਕਿਉਂਕਿ ਜਿੱਤਾ ਹਰਾਂ ਹੁੰਦੀਆਂ ਨੇ ਕਿਉਂਕਿ ਮਾਹੌਲ ਜਿਸ ਤਿੱਕੇ ਦਾ ਦੇਸ਼ ਦੇ ਵਿੱਚ ਬਣ ਗਿਆ ਸੀ ਉਹ ਭੁੰਦਰ ਸਾਹਿਬ ਵਿਸਤਾਰ ਦੇ ਵਿੱਚ ਉਹਦੇ ਵਿੱਚ ਜਦੋਂ ਬੋਲਣਗੇ ਉਹ ਜਾਣ ਕੇ ਜਿਆਦਾ ਸਮਝ ਲੱਗੇਗਾ ਇਸ ਕਰਕੇ ਸਾਰਿਆਂ ਨੇ ਇਸ ਗੱਲ ਤੇ ਸੰਤੁਸ਼ਟੀ ਪ੍ਰਗਟ ਕੀਤੀ ਹੈ ਕਿ ਜੋ ਪੰਜਾਬ ਦੇ ਭਲੇ ਵਾਸਤੇ ਪੰਥ ਦੇ ਭਲੇ ਵਾਸਤੇ ਸਿੱਖ ਇਸ਼ੂਜ਼ ਨੂੰ ਲੈ ਕੇ ਫੈਡਰਲਿਜ਼ਮ ਦੇ ਇਸ਼ੂ ਨੂੰ ਲੈ ਕੇ ਜਿਹੜਾ ਇੱਕ ਵੱਡੀ ਜ਼ਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਮੋਢਿਆਂ ਤੇ ਲਈ ਸੀ ਉਹਦੇ ਵਿੱਚ ਇਕੱਠੇ ਹੋ ਕੇ ਜਿਸ ਤਰੀਕੇ ਸਾਰਾ ਸ਼੍ਰੋਮਣੀ ਅਕਾਲੀ ਦਲ ਲੜਿਆ ਉਹ ਮੈਂ ਸਮਝਦਾ ਹਾਂ ਸ਼੍ਰੋਮਣੀ ਅਕਾਲੀ ਦਲ ਦੀ ਬੜੀ ਵੱਡੀ ਕਾਮਯਾਬੀ ਔਰ ਪ੍ਰਧਾਨ ਸਾਹਿਬ ਜੀ ਵੀ ਇਸ ਕੋਲੋਂ ਸਾਰਿਆਂ ਨੇ ਤਾਰੀਫ ਕੀਤੀ ਹੈ ਕੇ ਭਾਵੇਂ ਬਹੁਤ ਸਾਰੇ ਚੈਲੰਜੇਸ ਸੀ ਬਹੁਤ ਸਾਰੀਆਂ ਸ਼ਕਤੀਆਂ ਅਕਾਲੀ ਦਲ ਦੇ ਖਿਲਾਫ ਖੜੀਆਂ ਸੀ ਕੇਂਦਰ ਦੀਆਂ ਸਰਕਾਰਾਂ ਖਿਲਾਫ ਖੜੀਆਂ ਸੀ ਸੂਬਿਆਂ ਦੀਆਂ ਸਰਕਾਰਾਂ ਖਿਲਾਫ ਖੜੀਆਂ ਸੀ ਬਹੁਤ ਸਾਰੀਆਂ ਏਜੰਸੀਆਂ ਜਿਹੜੀਆਂ ਉਹ ਸ਼ਰੋਬਣੀ ਅਕਾਲੀ ਦਲ ਨੂੰ ਢਾਹ ਲਾਉਣ ਵਾਸਤੇ ਤਤਪਰ ਰਹੀਆਂ ਹਰ ਤਰ੍ਹਾਂ ਦੇ ਹੱਥ ਕੰਡੇ ਜਿਹੜੇ ਆ ਉਹ ਸ਼ਰੋਬਣੀ ਅਕਾਲੀ ਦਲ ਦੇ ਖਿਲਾਫ ਚੜੇ ਆ ਉਹ ਵਰਤੇ ਗਏ ਪਰ ਉਹਦੇ باوجود ਜਿਸ ਇੱਕ ਜੁੱਟਾ ਦੇ ਨਾਲ ਸਾਰੀ ਪਾਰਟੀ ਨੇ ਲੜਾਈ ਲੜੀ ਆ ਔਰ ਉਹਦੇ ਵਾਸਤੇ ਪ੍ਰਧਾਨ ਸਾਹਿਬ ਦੇ ਨਾਲ ਜਿਸ ਤਰੀਕੇ ਸਾਰੀ ਪਾਰਟੀ ਖੜੀ ਹੈ ਅੱਜ ਵੀ ਜਿਹੜੀ ਸਾਰੀ ਪਾਰਟੀ ਨੇ ਪ੍ਰਧਾਨ ਸਾਹਿਬ ਦੀ ਜਿਹੜੀ ਉਸ ਗੱਲ ਦੇ ਵਿੱਚ ਤਾਰੀਫ ਕੀਤੀ ਹੈ ਤੋਂ ਮੈਂ ਮਤਾ ਜਿਹੜਾ ਮੁੱਖ ਤੌਰ ਦੇ ਉੱਤੇ ਕਿਉਂਕਿ ਇੱਕ ਤਾਂ ਇਹ ਮਤਾ ਇੱਕ ਅਜੇ ਐਮਰਜੈਂਸੀ ਦਾ ਵਿਹੜਾ ਉਹਦੇ ਸੰਬੰਧ ਦੇ ਵਿੱਚ ਵੀ ਇੱਕ ਮਤਾ ਪਾਸ ਕੀਤਾ ਗਿਆ ਕਿਉਂਕਿ 1975 ਦੇ ਵਿੱਚ ਦੇਸ਼ ਦੇ ਵਿੱਚ ਜਦੋਂ ਐਮਰਜੈਂਸੀ ਲੱਗੀ ਸੀ ਔਰ ਕਾਂਗਰਸ ਪਾਰਟੀ ਨੇ ਉਸ ਵੇਲੇ ਜਮਹੂਰੀਅਤ ਦਾ ਗਲਾ ਘੁੱਟਿਆ ਸੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਉਸ ਵੇਲੇ ਜਿਹੜਾ ਬਹੁਤ ਵੱਡਾ ਮੋਰਚਾ ਲਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ ਕੀਤਾ ਸੀ ਸੋ ਅੱਜ ਵੀ ਅਸੀਂ ਇਸ ਗੱਲ ਦੀ ਰਿਕੀਦੀ ਕਰਦੇ ਹਾਂ ਕਿ ਉਸ ਵੇਲੇ ਜੋ ਕਾਂਗਰਸ ਪਾਰਟੀ ਦਾ ਇਹ ਕੰਮ ਸੀ ਇਹ ਦੇਸ਼ ਨੂੰ ਬਹੁਤ ਵੱਡੀ ਢਾਹ ਲਾਉਣ ਵਾਲਾ ਜਮਹੂਰੀਅਤ ਵਾਸਤੇ ਬਹੁਤ ਵੱਡਾ ਗਲਾ ਘੁੱਟਣ ਵਾਲਾ ਔਰ ਪ੍ਰੈਸ ਦੀ ਆਜ਼ਾਦੀ ਦਾ ਬਹੁਤ ਵੱਡਾ ਘਾਣ ਸੀ ਅੱਜ ਵੀ ਅਸੀਂ ਕਾਂਗਰਸ ਦੇ ਉਸ ਵੇਲੇ ਲਗਾਈ ਐਮਰਜੈਂਸੀ ਦਾ ਵਿਰੋਧ ਕਰਦੇ ਹਾਂ ਔਰ ਦੂਜਾ ਇੱਕ ਜਿਹੜਾ ਬਹੁਤ ਅਹਿਮ ਮਸਲਾ ਜਿਹੜਾ ਵਿਦਿਆਰਥੀਆਂ ਦੇ ਲੱਖਾਂ ਵਿਦਿਆਰਥੀਆਂ ਦੇ ਜੀਵਨ ਦੇ ਨਾਲ ਜੁੜਿਆ ਹੋਇਆ ਕਿ ਕੇਂਦਰ ਸਰਕਾਰ ਦੇ ਵਿੱਚ ਜਿਹੜੇ UGC NET ਦਾ ਔਰ ਪਹਿਲਾਂ NEET ਦਾ ਦੋ ਇਮਤਿਹਾਨਾਂ ਦੇ ਵਿੱਚ ਜਿਸ ਤਰੀਕੇ ਏਡੀ ਵੱਡੀ ਗੜਬੜ ਹੋਈ ਹੈ ਤੇ ਅੱਜ ਜਿਹੜਾ ਬ੍ਰਿਲੀਅੰਟ ਬ੍ਰੇਨਸ ਨੇ ਸਾਡੇ ਬੱਚੇ ਜਿਨ੍ਹਾਂ ਨੇ ਮੈਡੀਕਲ ਕਾਲਜਾਂ ਦੇ ਵਿੱਚ ਜਾਣਾ ਹੈ ਹੋਰ ਇੰਪੋਰਟੈਂਟ ਇੰਸਟੀਟਿਊਸ਼ਨ ਦੇ ਵਿੱਚ ਜਾਣਾ ਅੱਜ ਉਹ ਬੱਚਿਆਂ ਦਾ ਸਿਸਟਮ ਤੋਂ ਵਿਸ਼ਵਾਸ ਉਟਿਆ ਹੋਇਆ ਔਰ ਇਡੀ ਵੱਡੀ ਕਰਪਸ਼ਨ ਉਹਦੇ ਪਿੱਛੇ ਆ ਕਿ ਲੱਖਾਂ ਰੁਪਏ ਵਟੋਰ ਕੇ ਮੈਰੀਟੋਰੀਅਸ ਬੱਚਿਆਂ ਦਾ ਹੱਕ ਮਾਰ ਕੇ ਪੇਪਰ ਲੀਕ ਜਿਹੜੇ ਆ ਉਹ ਹੋ ਰਿਹਾ ਨਾ ਕੇਂਦਰ ਸਰਕਾਰ ਉਹ ਨੱਥ ਪਾ ਚੁੱਕੀ ਆ ਨਾ ਹਲੇ ਸੱਚਾਈ ਦੇ ਤਹਿਤ ਤੱਕ ਜਾ ਚੁੱਕੀ ਆ ਨਾ ਬੱਚਿਆਂ ਨੂੰ ਹੀ ਕੋਈ ਪ੍ਰਾਪਰ ਹੱਲੇ ਭਰੋਸਾ ਦਿਵਾਇਆ ਜਾ ਚੁੱਕਿਆ ਸੋ ਬਹੁਤ ਵੱਡਾ ਇੱਕ ਡਿਪਰੈਸਿੰਗ ਫੇਜ਼ ਆ ਉਸ ਸਮਾਜ ਦੇ ਬ੍ਰਿਲੀਅੰਟ ਬ੍ਰੇਨਸ ਵਾਸਤੇ ਅਸੀਂ ਉਹਦੇ ਵਿੱਚ ਵੀ ਜਿਹੜੀ ਹੈ ਇਹ ਸਾਰੀ ਘਟਨਾ ਦੀ ਖੇਧੀ ਕਰਦੇ ਹੋਏ ਫਾਈਲ ਲੈਵਲ 'ਤੇ ਜਾਂਚ ਤਾਂ ਸ਼ੁਰੂ ਹੋਈ ਹੈ ਪਰ ਅਸੀਂ ਚਾਹੁੰਦੇ ਹਾਂ ਕਿ ਇਹ ਜਾਂਚ ਦੇ ਨਤੀਜੇ ਦੇ ਪੁੱਛੇ ਪੁੱਜੇ ਤੇ ਛੇਤੀ ਛੇਤੀ ਬੱਚਿਆਂ ਨੂੰ ਜਿਹੜਾ ਹੈਗਾ ਇਨਸਾਫ਼ ਦਿੱਤਾ ਜਾਵੇ ਤਾਂ ਜੋ ਬੱਚਿਆਂ ਦੀ ਜਿਹੜੀ ਪਰੇਸ਼ਾਨੀ ਹੈ ਸਟੂਡੈਂਟਸ ਦੀ ਉਹ ਦੂਰ ਹੋ ਸਕੇ ਸੋ ਜਿਹੜਾ ਮੇਨ ਮਤਾ ਅੱਜ ਦੀ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ ਉਹ ਮੈਂ ਪੜ ਕੇ ਪੂਰੀ ਸ਼ਬਦਾਵਲੀ ਉਹਦੀ ਸੁਣਾ ਲੱਗਿਆ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਦੀ ਇਹ ਇਕੱਤਰਤਾ ਕੁਝ ਬੌਕਾ ਪ੍ਰਸਤੇ ਗੁੰਮਰਾਹਕੁਨ ਅੰਸਰਾ ਵੱਲੋਂ ਸਰਕਾਰੀ ਤੇ ਪੰਥ ਤੇ ਪੰਜਾਬ ਦੁਸ਼ਮਣ ਅੰਸਾ ਵੱਲੋਂ ਕੌਮ ਨੂੰ ਫੇਰੂ ਫੇਰੂ ਕਰਨ ਤੇ ਪੰਜਾਬ ਤੇ ਪੰਥ ਦੀ ਵਾਹਿਦ ਨਿਵੰਦਾ ਜਥੇਬੰਦੀ ਨੂੰ ਕਮਜ਼ੋਰ ਕਰਦੀਆਂ ਸਾਜਸ਼ਾਂ ਦੀ ਭਰਪੂਰ ਨਕੇਦੀ ਕਰਦੀ ਹੈ ਪੰਥ ਤੇ ਪੰਜਾਬ ਨੂੰ ਇਸ ਵਕਤ ਭਾਜਪਾ ਕਾਂਗਰਸ ਤੇ ਸਰਕਾਰੀ ਏਜੰਸੀਆਂ ਦੇ ਹਮਲਿਆਂ ਦਾ ਸਾਹਮਣਾ ਹੈ ਇਹ ਕੱਤਰਤਾ ਪਾਰਟੀ ਦੇ ਨੇਤਾਵ ਤੇ ਅਨਤਕ ਜਨਰਲ ਸੰਗਾਰ ਸੁਖਵੀਰ ਸਿੰਘ ਬਾਦਲ ਵੱਲੋਂ ਇਹਨਾਂ ਪੰਜਾਬ ਵਿਰੋਧੀ ਤੇ ਪੰਥ ਦੁਸ਼ਮਣ ਤਾਕਤਾਂ ਦੀਆਂ ਇਹ ਸਾਜ਼ਿਸ਼ਾਂ ਦਾ ਦਲੇਰੀ ਤੇ ਦ੍ਰਿੜਤਾ ਨਾਲ ਮੁਕਾਬਲਾ ਕਰਨ ਲਈ ਇਸ ਅਹਿਮ ਘੜੀ ਉੱਤੇ ਪਾਰਟੀ ਨੂੰ ਦਿੱਤੇ ਜਾ ਰਹੇ ਅਡੋਲ ਤੇ ਦੂਰਦਰਸ਼ਕ ਵਾਅਦੀ ਦੀ ਭਰਪੂਰ ਪ੍ਰਸ਼ੰਸਾ ਕਰਦੀ ਹੋਈ ਉਹਨਾਂ ਦੀ ਅਗਵਾਈ ਵਿੱਚ ਮੁਕੰਮਲ ਭਰੋਸੇ ਦਾ ਪ੍ਰਗਟਾਵਾ ਕਰਦੀ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਤੇ ਬਾਅਦ ਵਿੱਚ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਪੰਥਕ ਅਸੂਲਾਂ ਨੂੰ ਸਿਆਸੀ ਤੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਕੋਈ ਵੀ ਗੈਰ ਸੂਨੀ ਤੇ ਪੰਥਵ੍ਰੋਧੀ ਤੇ ਪੰਜਾਬੀ ਵਿਰੋਧੀ ਸਮਝੌਤਾ ਕਰਨ ਤੋਂ ਇਨਕਾਰ ਕੀਤਾ। ਇਹ ਸੱਚਮੁੱਚ ਇੱਕ ਇਤਿਹਾਸਿਕ ਫੈਸਲਾ ਸੀ ਜਿਸ ਨਾਲ ਉਹਨਾਂ ਨੇ ਪਾਰਟੀ ਦੀ ਵਿਚਾਰਧਾਰਕ ਮਜ਼ਬੂਤੀ ਦਾ ਸਬੂਤ ਦਿੱਤਾ ਇਸ ਵਿੱਚ ਤੇ ਸਿਆਸੀ ਪਰਪਕਤਾ ਲਈ ਬੇਸ਼ੱਕ ਪਾਰਟੀ ਨੂੰ ਚੋਣਾਂ ਵਿੱਚ ਵੱਡੀਆਂ ਸ਼ਕਤੀਆਂ ਵੱਲੋਂ ਸਿਆਸੀ ਨੁਕਸਾਨ ਪਹੁੰਚਾਇਆ ਗਿਆ ਪਰ ਪਾਰਟੀ ਇਸ ਦ੍ਰਿੜਤਾ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੂਰ ਅੰਦੇਸ਼ ਵਾਲੀ ਪਹੁੰਚ ਅਤੇ ਧ੍ਰਿੜ ਅਗਵਾਈ ਦੀ ਭਰਪੂਰ ਪ੍ਰਸ਼ੰਸਾ ਕਰਦੀ ਹੈ ਉਹਨਾਂ ਦੇ ਇਸ ਫੈਸਲੇ ਨਾਲ ਪਾਰਟੀ ਕੌਮ ਅਤੇ ਇਤਿਹਾਸ ਅਤੇ ਨੈਤਿਕਤਾ ਦੇ ਕਟਾਰੇ ਵਿੱਚ ਅੱਜ ਫਕਰ ਨਾਲ ਸਿਰ ਉੱਚਾ ਕਰਕੇ ਖੜੀ ਹੈ ਇਕਤਾ ਕੌਮ ਨੂੰ ਸਾਵਧਨ ਕਰਦੀ ਹੈ ਕਿ ਜੋ ਲੋਕ ਅੱਜ ਵੀ ਭਾਰਤੀ ਜਨਤਾ ਪਾਰਟੀ ਦੀ ਸ਼ੈਤਿ ਬੇਅਸੂਲੀ ਸਮਝੌਤੇ ਦੀ ਸਿੱਧੀ ਜਾਂ ਅਸਿੱਧੀ ਹਮਾਇਤ ਕਰ ਰਹੇ ਹਨ ਤੇ ਅਸੂਲਾਂ ਤੇ ਕਾਇਮ ਰਹਿਣ ਕਾਰਨ ਪਾਰਟੀ ਨੂੰ ਚੋਣਾਂ ਵਿੱਚ ਹੋਏ ਨੁਕਸਾਨ ਦੀ ਦੁਹਾਈ ਦੇ ਰਹੇ ਹਨ ਉਹ ਪੰਥਕ ਰਵਾਇਤਾ ਅਤੇ ਕੌਮ ਦੇ ਸ਼ਾਨਾ ਅਤੇ ਇਤਿਹਾਸ ਦੇ ਵਿਰੁੱਧ ਖੜੇ ਦਿਖਾਈ ਦੇ ਰਹੇ ਹਨ ਅਸੂਲਾਂ ਤੇ ਅਡਿੱਗ ਰਹਿ ਕੇ ਅਤੇ ਬੇਸੂਲੀ ਸਮਝੌਤਿਆਂ ਨੂੰ ਠੁਕਰਾ ਕੇ ਕੁਰਬਾਨੀਆਂ ਦੇਣ ਦਾ ਇਹ ਮਾਰਗ ਸਾਨੂੰ ਖੁਦ ਮਹਾਨ ਗੁਰੂ ਸਾਹਿਬਾਨ ਨੇ ਹੀ ਦਿਖਾਇਆ ਤੇ ਸਿਖਾਇਆ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਤੌਰ ਪਾਰਟੀ ਪ੍ਰਧਾਨ ਜਿੰਨਾ ਸ਼ਕਤੀਆਂ ਨਾਲ ਬੇਅਸੂਲਾ ਚੋਣ ਸਮਝੌਤਾ ਕਰਨ ਤੋਂ ਇਨਕਾਰ ਕੀਤਾ ਉਹੀ ਸਰਕਾਰੀ ਸ਼ਕਤੀਆਂ ਹੁਣ ਪਾਰਟੀ ਨੂੰ ਕਮਜ਼ੋਰ ਤੇ ਦੁਕਾੜ ਕਰਨ ਦੀ ਸਾਜ਼ਿਸ਼ ਰਚ ਰਹੀ ਹੈ ਇਸ ਬਾਰੇ ਮੀਡੀਆ ਵਿੱਚ ਖਬਰਾਂ ਛਾਪ ਰਹੀਆਂ ਹਨ ਅਜਾਇ ਕਰ ਲਈ ਏਜੰਸੀਆਂ ਸਮੇਤ ਸਰਕਾਰੀ ਤੰਤਰ ਦੀ ਖੁੱਲ ਕੇ ਵਰਤੋਂ ਕੀਤੀ ਜਾ ਰਹੀ ਹੈ ਇਹ ਸਰਕਾਰੀ ਏਜੰਸੀਆਂ ਪਾਰਟੀ ਵਿੱਚੋਂ ਕੁਝ ਕਮਜ਼ੋਰ ਤੇ ਦਬਦਬਾ ਗ੍ਰਸ ਅੰਸਰਾਂ ਨੂੰ ਡਰ ਤੇ ਨਾਅਰਜ਼ ਦੇ ਕੇ ਪਾਰਟੀ ਵਿਰੋਧੀ ਬਿਆਨਬਾਜ਼ੀ ਕਰਵਾ ਰਹੀ ਹੈ ਕੇਂਦਰ ਤੇ ਪੰਜਾਬ ਦੀਆਂ ਸਰਕਾਰਾਂ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਜਾਂ ਕਮਜ਼ੋਰ ਕਰਕੇ ਕੌਮ ਨੂੰ ਲੀਡਰਸ਼ਿਪ ਕਰਨ ਦੀਆਂ ਸਾਜਸ਼ਾ ਕਰੀਆਂ ਹਨ ਪਾਰਟੀ ਨੂੰ ਇਸ ਵਕਤ ਸਿੱਖ ਦੁਸ਼ਮਣ ਕਾਂਗਰਸ ਪਾਰਟੀ ਅਤੇ ਭਾਜਪਾ ਦੇ ਦੁਪਾਸਰ ਹਮਲੇ ਦਾ ਸਾਹਮਣਾ ਹੈ ਤੇ ਕੁਝ ਲੋਕ ਇਸ ਵਕਤ ਦੁਸ਼ਮਣ ਦੇ ਕੁਹਾੜੇ ਦਾ ਦਸਤਾ ਬਣਨ ਨੂੰ ਕਾਹਲੇ ਹਨ ਇਕਤਰਤਾ ਪਾਰਟੀ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਪੁਰਜ਼ੋਰ ਅਪੀਲ ਕਰਦੀ ਹੈ ਕਿ ਅਜਿਹੇ ਅਨਸਰਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਪੰਥਰੋਧੀ ਸ਼ਕਤੀਆਂ ਸਰਕਾਰਾਂ ਅਤੇ ਏਜੰਸੀਆਂ ਦੀ ਸ਼ੈਤ ਨਾ ਚਰੇ ਇਹਨਾਂ ਅਨਸਰਾਂ ਤੋਂ ਪੰਥ ਪੰਜਾਬ ਅਤੇ ਪਾਰਟੀ ਨੂੰ ਬਚਾਇਆ ਜਾਏ ਤੇ ਦੁਸ਼ਮਣਾਂ ਨੂੰ ਮੂੰਹ ਤੋੜਨਾ ਜਵਾਬ ਦਿੱਤਾ ਜਾਵੇ